ਸਿਆਸਤ ਹੈ ਸਿਰਫ ਔਰ ਸਿਰਫ ਦੂਸ਼ਣਬਾਜ਼ੀ ਤੇ ਰਹਿ ਗਈ ਹੈ, ਬਲੇਮਿੰਗ ਕਰਨ ਲੱਗ ਗਏ ਨੇ, ਮੁੱਦਿਆਂ ਨੂੰ ਜਿਹੜਾ ਭੁਲਾਇਆ ਜਾ ਰਿਹਾ ਹੈ ਜਾਂ ਕਰੈਕਟਰ ਅਸੈਸੀਨੇਸ਼ਨ ਹੋਣ ਲੱਗ ਗਏ ਨੇ।
ਉਹ ਮੁੱਦਿਆਂ ਤੋਂ ਭਟਕ ਰਹੇ ਆ, ਭਟਕ ਕੇ ਇੱਕ ਦੂਜੇ ਦੇ ਕੱਪੜੇ ਲਾਹੁਣ ਡਏ ਹੋਏ ਆ, ਮੁੱਦਿਆਂ ਤੋਂ ਗੱਲ ਹੀ ਨਹੀਂ ਕਰਦਾ।
ਜੀ। ਜੀ।
ਪੰਜਾਬ ਦਾ ਬੁਰਾ ਹਾਲ ਹੈ ਔਰ ਉਹਦਾ ਇਸ ਵੇਲੇ ਮੈਨੂੰ ਕੋਈ ਇਲਾਜ ਨਹੀਂ ਦਿਸਦਾ ਜੋ ਕਰਨ ਵਾਲਾ।
ਜੀ। ਜੀ।
ਔਰ ਪੋਲੀਟੀਕਲ ਜਿਹੜਾ ਸਿਸਟਮ ਹੈ ਉਹ ਵਿਸ਼ੀਏਟ ਹੋਇਆ ਪਿਆ, ਇੱਕ ਦੂਜੇ ਤੋਂ ਵੱਧ ਕੇ ਵਾਅਦੇ ਕੀਤੇ ਜਾ ਰਹੇ ਆ।
ਜੀ।
ਇੱਕ ਪਾਰਟੀ ਨੇ ਕਿਹਾ 80 ਕਰੋੜ ਨੂੰ 5 ਕਿਲੋ ਅਨਾਜ ਫ੍ਰੀ ਦਿਆਂਗੇ, ਦੂਜੀ ਨੇ ਕਿਹਾ ਮੈਂ 10 ਕਿਲੋ ਦਊਂਗਾ।
ਜੀ।
ਕਿਹਦੇ ਹੱਕ ਵਿੱਚ ਵੋਟਾਂ ਜਾਂਦੀਆਂ, ਕੌਣ ਜਿੱਤਦਾ, ਇਸ ਵੇਲੇ ਬਿਲਕੁਲ ਕਲੀਅਰ ਨਹੀਂ, ਅੰਦਾਜ਼ੇ ਜਿੰਨੇ ਮਰਜ਼ੀ ਲਾਈ।
ਲੀਡਰ ਵੀ ਕਈ ਵਾਰ ਉਲਝਾ ਲੈਂਦੇ ਨੇ ਵੋਟਰਾਂ ਨੂੰ ਕਿ ਮੁੱਦਿਆਂ ਤੋਂ ਪਰੇ ਦੀ ਰਾਜਨੀਤੀ ਕੀਤੀ ਜਾਵੇ ਤਾਂ ਜੋ ਆਸਾਨੀ ਦੇ ਨਾਲ ਸੱਤਾ ਮਿਲ ਜਾਵੇ।
ਉਹਦਾ ਪ੍ਰੋਬਲਮ ਇਹ ਆ ਕਿ ਕਿਸੇ ਪਾਰਟੀ ਕੋਲ ਸੋਲੂਸ਼ਨ ਨਹੀਂ ਹੈ।
ਜੀ।
ਜਿਹੜਾ ਸੋਲੂਸ਼ਨ ਹੈ ਉਹਦੇ ਨਾਲ ਵੋਟਾਂ ਨਹੀਂ ਮਿਲਦੀਆਂ। Bhagwant Mann is a good person, ਕੋਈ ਮੈਂ ਕੋਈ ਮਾੜਾ ਨਹੀਂ ਬੰਦਾ, ਲੇਕਿਨ ਇਨਐਕਸਪੀਰੀਅੰਸਡ ਹੈ।
ਜੀ। ਜੀ।
ਹਾਜ਼ਰ ਜਵਾਬ ਹੋਣਾ, ਜੈਸਟਰ ਹੋਣਾ, ਅਲਰਟ ਦਿਮਾਗ ਹੋਣਾ, that different thing, ਲੇਕਿਨ ਸਟੇਟ ਨੂੰ ਮੈਨੇਜ ਕਰਨਾ ਉਹ ਤੋਂ ਬਹੁਤ ਵੱਖਰਾ ਹੈ, ਵੱਖਰੀ ਚੀਜ਼।
ਜੀ। ਜੀ।
ਪਿੰਡਾਂ ਦੇ ਵਿੱਚ ਅਕਾਲੀ ਕਮਿਟਡ ਹੈਗੀ ਹੈ।
ਜੀ।
ਹੁਣ ਇਹ ਡਿਪੈਂਡ ਕਰਦਾ ਕਿ ਇਹਨੂੰ ਸ਼ਹਿਰ ਚੋਂ ਕਿੰਨੀਆਂ ਵੋਟਾਂ ਪੈਂਦੀਆਂ। ਮੈਨੂੰ ਤਾਂ ਬੀਜੇਪੀ ਤੇ ਹੈਰਾਨ ਹੈ, ਜੇ ਮੇਰੇ ਤੋਂ ਪੁੱਛਣਾ ਕਿ ਇਹ ਸਾਰੇ ਬਾਹਰ ਲਈ ਦੂਜੇ ਲਈ ਕਹਿੰਦੇ ਲਈ ਜਾਂਦੇ ਆ।
ਇਸ ਵਾਰ ਵੀ ਉਹਨਾਂ ਵੱਲੋਂ ਨਾਅਰਾ ਦਿੱਤਾ ਜਾ ਰਿਹਾ ਕਿ ਅਬ ਕੀ ਬਾਰ 400 ਤੋਂ ਪਾਰ। ਤੁਸੀਂ ਕਿਵੇਂ ਵੇਖਦੇ ਹੋ?
ਉਨੀ ਉਹ ਸ਼ੋਰਿਟੀ ਉਹਦੀ ਨਹੀਂ ਰਹੀ ਜਿੰਨੀ ਪਹਿਲੇ ਸ਼ੁਰੂ 'ਚ ਸੀਗਾ।
ਸੀ ਪਹਿਲਾਂ ਜਿੱਦਾਂ
ਉਹ ਕੌਨਫੀਡੈਂਸ ਨਹੀਂ ਉਹਦੇ ਵਿੱਚ ਜਿਹੜਾ ਪਹਿਲਾਂ ਪਹਿਲਾਂ।
ਬਾਕੀ ਰਾਮ ਮੰਦਿਰ ਦੇ ਮੁੱਦੇ ਤੇ ਜਿੱਦਾਂ ਵੋਟ ਬਟੋਰੀ ਜਾ ਰਹੀ ਹੈ, ਉਸ ਨੂੰ ਕਿਵੇਂ ਵੇਖਦੇ ਹੋ?
ਸਾਰੇ ਹਿੰਦੂ ਇੰਨੇ ਨਹੀਂ ਹੁੰਦੇ ਗੇ, ਬਹੁਤ ਸਮਝਦਾਰ ਲੋਕ ਨੇ।
ਜੀ।
ਆਹੋ, ਉਹ ਪੋਲੀਟੀਕਲ ਆਸਪੈਕਟ ਨੂੰ ਜ਼ਿਆਦਾ ਦੇਖਣਗੇ ਤੇ ਲੇਕਿਨ ਬੀਜੇਪੀ ਦਾ ਕਮਿਟਡ ਕੇਡਰ ਹੈ।
ਜੀ।
ਤੁਸੀਂ ਦੇਖੋ ਬੀਜੇਪੀ 'ਚ ਜਾਂਦੇ ਤੁਹਾਨੂੰ ਦੂਜੇ ਬਾਹਰ ਨਹੀਂ ਦਿਸਣਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Ludhiana Times ਵੇਖ ਰਹੇ ਹੋ, ਮੈਂ ਅਮਨ ਸਿੰਘ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਲੋਕ ਰਾਜ ਦੀ ਸਥਾਪਨਾ ਦੇ ਲਈ ਲੋਕਤੰਤਰ ਦਾ ਅਹਿਮ ਯੋਗਦਾਨ ਹੁੰਦਾ ਹੈ ਔਰ ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰ ਭਾਰਤ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਜਿਹੜੀਆਂ ਹੋ ਰਹੀਆਂ ਨੇ, ਵੱਖ-ਵੱਖ ਪੜਾਵਾਂ ਦੇ ਵਿੱਚ ਇਹ ਜਿਹੜੀਆਂ ਚੋਣਾਂ ਕਰਵਾਈਆਂ ਜਾ ਰਹੀਆਂ ਨੇ ਔਰ ਪੰਜਾਬ ਦੇ ਵਿੱਚ ਸੱਤਵੇਂ ਪੜਾਅ ਦੇ ਵਿੱਚ ਬੇਸ਼ੱਕ ਇਹ ਚੋਣਾਂ ਹੋਣੀਆਂ ਨੇ, ਪਰ ਚੋਣ ਪ੍ਰਚਾਰ ਸਿਖਰਾਂ ਤੇ ਹੈ। ਤਮਾਮ ਰਾਜਸੀ ਪਾਰਟੀਆਂ ਦੇ ਜਿਹੜੇ ਉਮੀਦਵਾਰ ਨੇ ਆਪਣੇ ਚੋਣ ਪ੍ਰਚਾਰ ਦੇ ਵਿੱਚ ਰੁੱਝੇ ਹੋਏ ਨੇ, ਪਰ ਸਿਆਸੀ ਮਾਹਰ ਇਹ ਕਹਿ ਰਹੇ ਨੇ ਕਿ ਇਹਨਾਂ ਲੋਕ ਸਭਾ ਇਲੈਕਸ਼ਨਸ ਦੇ ਵਿੱਚ ਜਿਹੜੇ ਅਸਲ ਮੁੱਦੇ ਨੇ, ਚਾਹੇ ਉਹ ਰਾਜਨੀਤਿਕ ਹੋਣ, ਧਾਰਮਿਕ ਹੋਣ, ਕਿਸਾਨੀ ਦੇ ਹੋਣ ਜਾਂ ਦੇਸ਼ ਦੇ ਹੋਰ ਜਿਹੜੇ ਮੁੱਦੇ ਨੇ, ਉਹ ਕਿਤੇ ਨਾ ਕਿਤੇ ਗਾਇਬ ਹੁੰਦੇ ਨਜ਼ਰ ਆ ਰਹੇ ਨੇ ਔਰ ਜਿਹੜੇ ਉਮੀਦਵਾਰ ਨੇ ਜਾਂ ਪਾਰਟੀਆਂ ਨੇ ਸਿਰਫ ਔਰ ਸਿਰਫ ਸੱਤਾ ਹਥਿਆਉਣ ਦੇ ਵਿੱਚ ਇਹਨਾਂ ਇਲੈਕਸ਼ਨਸ ਦੇ ਵਿੱਚ ਲੱਗੀ ਹੋਈ ਹੈ। ਵੱਡੇ ਪੱਧਰ ਤੇ ਲੀਡਰਾਂ ਵੱਲੋਂ ਪਾਰਟੀਆਂ ਬਦਲੀਆਂ ਗਈਆਂ, ਕਈਆਂ ਨੇ ਨਾਰਾਜ਼ਗੀ ਜ਼ਾਹਰ ਕੀਤੀ ਟਿਕਟ ਨਾ ਮਿਲਣ ਕਰਕੇ। ਸੋ ਇਹਨਾਂ ਸਾਰਿਆਂ ਦੇ ਉੱਪਰ ਅੱਜ ਵਿਸ਼ੇਸ਼ ਤੌਰ ਤੇ ਰਾਜਨੀਤਿਕ ਚਰਚਾ ਕਰਾਂਗੇ। ਸਾਡੇ ਨਾਲ ਦੇਸ਼ ਦੀ ਇੱਕ ਬੜੀ ਪਿਆਰੀ ਤੇ ਅਜ਼ੀਮ ਸ਼ਖਸੀਅਤ ਅੱਜ ਮੌਜੂਦ ਨੇ। ਉਹ ਸ਼ਖਸ ਜਿਨ੍ਹਾਂ ਨੇ ਸੈਂਟਰਲ ਯੂਨੀਵਰਸਿਟੀ ਦੇ ਵਿੱਚ ਬਤੌਰ ਚਾਂਸਲਰ ਆਪਣੀਆਂ ਸੇਵਾਵਾਂ ਨਿਭਾਈਆਂ, ਪੰਜਾਬ ਦੀਆਂ ਦੋ ਯੂਨੀਵਰਸਿਟੀਜ਼ ਦੇ ਵਿੱਚ ਵਾਈਸ ਚਾਂਸਲਰ ਰਹੇ ਔਰ ਮਨਮੋਹਨ ਸਿੰਘ ਸਰਕਾਰ ਵੇਲੇ ਸਰਕਾਰ ਦੇ ਵਿੱਚ ਆਪਣੀਆਂ ਸੇਵਾਵਾਂ ਦਿੱਤੀਆਂ। ਸੋ ਦੇਸ਼ ਦੇ ਮਹਾਨ ਅਰਥ ਸ਼ਾਸਤਰੀ ਔਰ ਖੇਤੀਬਾੜੀ ਵਿਗਿਆਨੀ Sardara Singh Johal ਜੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਜੋਹਲ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਜੀ ਆਇਆਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, ਨਮਸਤੇ।
ਜੋਹਲ ਸਾਹਿਬ, ਲੋਕ ਸਭਾ ਦੇ ਇਲੈਕਸ਼ਨ ਜਿਹੜੇ ਨੇ ਚੱਲ ਰਹੇ ਨੇ, ਕਈ ਪੜਾਵਾਂ ਦੇ ਵਿੱਚ ਇਲੈਕਸ਼ਨ ਹੋ ਚੁੱਕੇ ਨੇ, ਪੰਜਾਬ ਦੇ ਵਿੱਚ ਆਖਰੀ ਪੜਾਅ ਦੇ ਵਿੱਚ ਹੋਣੇ ਨੇ। ਤੁਸੀਂ ਕਿਵੇਂ ਵੇਖਦੇ ਹੋ ਸਾਰਾ ਜਿਹੜਾ ਸਿਨੈਰੀਓ ਹੈ?
ਦੇਖੋ, ਗੱਲ ਇਹ ਹੈ, ਸਾਡੀ ਪੋਲਿਟਿਕਸ ਦੇ ਵਿੱਚ ਅਸੀਂ ਵੱਡਾ ਆਪਣਾ ਲੋਕਤੰਤਰ ਤਾਂ ਜ਼ਰੂਰ ਹੈ ਪਰ ਇਹ ਲੋਕਤੰਤਰ ਦਾ ਜੋ ਹੈ ਨਾ ਹਾਲ ਹੋਇਆ ਇਸ ਵੇਲੇ, ਉਹ ਬੜਾ ਦਿਲ ਨੂੰ ਦੁਖੀ ਕਰਨ ਵਾਲਾ ਹੈ। ਕਿਉਂਕਿ ਸਾਡੇ ਪੋਲੀਟੀਸ਼ੀਅਨ ਦੇ ਵਿੱਚ ਕੋਈ ਆਈਡੀਓਲੋਜੀ ਨਹੀਂ ਹੈ ਜੇ ਤੇ ਉਹ ਜਿੱਥੇ ਸ਼ੁਰੂ ਕੀਤੇ ਉਹਦੇ ਕਨਫਰਮ ਰਹਿਣ। ਕੋਈ ਐਥਿਕਸ ਨਹੀਂ ਹੈ। ਇਹ ਸਿਰਫ ਇੱਕ ਸਿਸਟਮ ਬਣਿਆ ਹੋਇਆ ਕਿ ਬੁਰਕੀਆਂ ਸਿੱਟੋ। ਅਨਫੋਰਚੂਨਟਲੀ ਲੋਕ ਵੀ ਬੋਚਣ ਨੂੰ ਤਿਆਰ ਬੈਠੇ ਆ, ਮੰਗਦੇ ਆ ਹੋਰ। ਵੋਟਾਂ ਲਓ ਤੇ 5 ਸਾਲ ਲੁੱਟੋ, ਆਹ ਹਾਲਤ ਹੋਈ ਹੈ ਪੰਜਾਬ ਦਾ ਖਾਸ ਕਰਕੇ। ਤੁਸੀਂ ਪੁੱਛਿਆ ਵੀ ਇਹ ਕੀ ਹੋ ਗਿਆ ਰਾਜਨੀਤੀ ਦਾ। ਐਜੂਕੇਸ਼ਨ ਤੋਂ ਬਿਨਾਂ ਜਿਹੜੀ ਡੈਮੋਕ੍ਰੇਸੀ ਆ, ਉਹ ਬੜੀ ਨਪੁੰਸਕ ਹੈ। ਉਹ 'ਚ ਵਿਗਾੜ ਪੈਂਦੇ ਆ। ਲੋਕ ਸਮਝਦੇ ਨਹੀਂ ਕਿ ਵੋਟ ਕੀ। ਸਾਡੇ ਐਜੂਕੇਸ਼ਨ ਸਿਸਟਮ ਦੇ ਵਿੱਚ ਵੀ ਕਿਤੇ ਐਥਿਕਸ ਔਰ ਜਿਹੜੀ ਆ ਸਿਵਿਕਸ, ਉਹ ਕਿਤੇ ਐਜੂਕੇਸ਼ਨ ਨਹੀਂ ਦਿੱਤੀ ਜਾਂਦੀ ਬੱਚਿਆਂ ਨੂੰ। ਹੁਣ ਆਪਾਂ ਇਹ ਤਾਂ ਬਹੁਤ ਵੱਡਾ ਮਸਲਾ ਆ, ਬੜੇ ਬੜੇ ਮਸਲੇ ਆ ਤੇ ਇਕੱਲੇ ਇਕੱਲੇ ਤੇ ਘੰਟਾ ਘੰਟਾ ਬੋਲਿਆ ਜਾ ਸਕਦਾ। ਆਪਾਂ ਜੋ ਮੈਂ ਸਿਨੈਰੀਓ ਦੇਖ ਰਿਹਾ ਇਸ ਦੇ ਵਿੱਚ ਉਹ ਆ ਕਿ ਇੱਕ ਦੂਜੇ ਤੋਂ ਵੱਧ ਕੇ ਵਾਅਦੇ ਕੀਤੇ ਜਾ ਰਹੇ ਆ। ਜੇ ਇੱਕ ਪਾਰਟੀ ਨੇ ਕਿਹਾ 80 ਕਰੋੜ ਨੂੰ 5 ਕਿਲੋ ਅਨਾਜ ਫ੍ਰੀ ਦਿਆਂਗੇ, ਦੂਜੀ ਨੇ ਕਿਹਾ ਮੈਂ 10 ਕਿਲੋ ਦਊਂਗਾ। ਯਾਨੀ ਇੱਕ ਦੂਜੇ ਤੋਂ ਵੱਧ ਕੇ ਬੁਰਕੀਆਂ ਸਿੱਟ ਰਹੇ ਆ। ਲੋਕ ਬੋਚਦੇ ਹਨ ਬੁਰਕੀਆਂ ਨੂੰ ਕਿ ਨਹੀਂ ਬੋਚਦੇ ਆ, ਇਹ ਉਹਨਾਂ ਦੇ ਲੋਕਾਂ ਤੇ ਡਿਪੈਂਡ ਕਰਦਾ।
ਇਸ ਵੇਲੇ ਜਿਹੜਾ ਵੋਟਰ ਹੈ, ਉਹ ਜਿਹੜਾ ਆਪਣਾ ਵੋਟ ਕਾਰਡ ਹੈ ਆਪਣੀ ਛਾਤੀ ਨੂੰ ਲਾਈ ਬੈਠਾ, ਉਹ ਆਪਣਾ ਅਸਲੀਅਤ ਨਹੀਂ ਦੱਸ ਰਿਹਾ।
ਜੀ।
ਤੁਸੀਂ ਸਰਵੇ ਵੀ ਕਰੋਗੇ ਤਾਂ ਸਰਵੇ ਦੇ ਵਿੱਚ ਅਸਲੀਅਤ ਨਹੀਂ ਆਏਗੀ।
ਨਹੀਂ।
ਹੈ ਨਾ?
ਵੋਟਰ ਸਾਇਲੈਂਟ ਹੋਇਆ ਹੋਇਆ ਇਸ ਵੇਲੇ।
ਸਾਇਲੈਂਟ ਇਸ ਕਰਕੇ ਹੋਇਆ ਕਿ ਫਰਸਟ੍ਰੇਟ ਹੋਇਆ।
ਜੀ।
ਜਿਹੜਾ ਵੀ ਸਮਝਦਾਰ ਵੋਟਰ ਹੈ, ਉਹ ਤਾਂ ਵੋਟ ਪਾਉਣ ਨੂੰ ਜੀ ਨਹੀਂ ਕਰਦਾ।
ਜੀ।
ਉਹ ਕਹਿੰਦਾ ਕਿਹਨੂੰ ਵੋਟ ਪਾਵਾਂ?
ਜੀ।
ਇਹ ਸਾਰੇ ਇੱਕੋ ਜਿਹੇ ਆ। ਤੂੰ ਇਹ ਸਿਸਟਮ ਨਹੀਂ ਦੇਖਿਆ ਕਿ ਇੱਥੋਂ ਆਹ ਇਲੈਕਸ਼ਨ, ਇੱਥੇ ਮੈਂ MLA ਸੀ, ਮੈਨੂੰ ਇੱਥੋਂ ਨਹੀਂ ਮਿਲਿਆ ਕੋਈ, ਦੂਜੇ ਤੋਂ ਮਿਲ, ਮੈਂ ਟੱਪ ਕੇ ਦੂਜੀ ਚਲਾ ਗਿਆ।
ਜੀ।
ਉੱਥੋਂ ਟੱਪ ਕੇ ਤੀਜੀ ਚਲਾ ਗਿਆ।
ਜੀ।
ਉੱਥੋਂ ਮੁੜ ਕੇ ਆ ਗਿਆ।
ਜੀ।
ਮਤਲਬ ਕੋਈ ਹੈ ਹੀ ਨਹੀਂ ਵੀ ਕਿਹਨੂੰ ਦਾ ਮਣਕੇ ਵਾਂਗੂ ਕਦੇ ਇੱਧਰ, ਕਦੇ ਇੱਧਰ, ਕਦੇ ਇੱਧਰ, ਕਦੇ ਇੱਧਰ।
ਜੀ।
ਮੈਂ ਤਾਂ BJP ਤੇ ਹੈਰਾਨ ਹੈ, ਇੱਕ ਵਾਰ ਜੇ ਮੇਰੇ ਤੋਂ ਪੁੱਛਣਾ ਕਿ ਇਹ ਸਾਰੇ ਬਾਹਰਲੇ ਦੂਜੇ ਲਈ ਬੰਦੇ ਲਈ ਜਾਂਦੇ ਆ।
ਜੀ।
ਆਪ ਦੇ ਵਿੱਚ ਵੀ ਤਕਰੀਬਨ 50% ਜਿਹੜੇ ਆ ਉਹ ਕਾਂਗਰਸ ਜਾਂ ਦੂਸਰੇ ਹੋਏ ਆ।
ਜੀ, ਬਿਲਕੁਲ।
ਯਾਨੀ ਕੋਈ ਪਾਰਟੀ ਪਿਓਰ ਤਾਂ ਹੈ ਹੀ ਨਹੀਂ ਜਿਸ ਦੇ ਤੇ ਚਲਾ ਜਾਵੇ।
ਜੀ।
ਹੁਣ ਸਿਸਟਮ ਇਹ ਆ ਕਿ ਕੁਛ ਤਾਂ ਕੇਡਰ ਜਿਹੜਾ ਸਾ ਹੁੰਦਾ ਪਾਰਟੀਆਂ ਦਾ, ਉਹ ਪੱਕਾ ਹੁੰਦਾ।
ਜੀ।
ਚਾਹੇ ਅਕਾਲੀ ਹੈ, ਚਾਹੇ BJP ਹੈ, ਚਾਹੇ ਕਾਂਗਰਸ ਹੈ, ਉਹਨਾਂ ਨੇ ਵੋਟ ਉਸ ਪਾਰਟੀ ਨੂੰ ਹੀ ਪਾਉਣੀ ਹੈ।
ਪਾਉਣੀ।
ਡਿਪੈਂਡ ਕਰਦਾ ਉਹਨਾਂ ਵੋਟਰਸ ਤੇ ਜਿਹੜੇ ਫਲੋਟਿੰਗ ਹੈ।
ਜੀ।
ਜਿਨ੍ਹਾਂ ਨੇ ਡਿਸਾਈਡ ਕਰਨਾ ਕਿ ਮੈਂ ਕਿਹਨੂੰ ਵੋਟ ਪਾਉਣੀ ਹੈ।
ਕਿਹਨੂੰ ਵੋਟ ਪਾਉਣੀ।
ਕੋਈ ਦੋ ਆਧਾਰ ਹੁੰਦੇ ਆ। ਇੱਕ ਤਾਂ ਹੈ ਕਿ ਪਾਰਟੀ ਕਿਹੜੀ ਨੂੰ ਪਾਉਣੀ ਹੈ, ਦੂਜਾ ਹੈ ਕਿ ਇਨਸਾਨ ਕਿਹੜੇ ਨੂੰ ਪਾਉਣਾ ਹੈ, ਕੈਂਡੀਡੇਟ ਕਿਹੜੇ ਨੂੰ ਪਾਉਣਾ ਹੈ।
ਜੀ।
ਜਿਸ ਤੱਕ ਪਾਰਟੀਆਂ ਦਾ ਸਵਾਲ ਹੈ, ਸਾਰੀਆਂ ਇੱਕੋ ਜਿਹੀਆਂ।
ਇੱਕੋ ਜਿਹੀਆਂ ਨੇ, ਬਿਲਕੁਲ।
ਤੇ ਬੰਦੇ ਦਾ ਸਵਾਲ ਹੈ, ਉਹਦੇ ਵਿੱਚ ਤੁਸੀਂ ਦੇਖ ਹੀ ਹੋ ਸਾਰੇ ਹੀ ਟਰਨ ਕੋਟ ਬਹੁਤੇ ਹੈ।
ਜੀ।
ਤੇ ਉਹਦੇ ਵਿੱਚ ਚੂਜ਼ ਕਰਨਾ ਮੁਸ਼ਕਲ ਹੋਇਆ।
ਜੀ।
ਸੋ ਜਿਹੜੇ ਪਰਸਨਲ ਕੰਟੈਕਟ ਨੇ, ਉਹਦੇ ਮੁਤਾਬਕ ਹੀ ਵੋਟਾਂ ਪੈਣੀਆਂ।
ਜੀ।
ਸਮਝੇ ਨਾ? ਫਰਜ਼ ਕਰ ਮੈਂ ਕਿਸੇ ਕੈਂਡੀਡੇਟ ਨੂੰ ਜਾਣਦਾ ਹਾਂ ਜਾਂ ਮੈਨੂੰ ਕੈਂਡੀਡੇਟ ਦਾ ਆ ਕੇ ਮੇਰੇ ਤੇ ਥਾਪੜਾ ਦੇ ਦਿੱਤਾ, ਮੈਨੂੰ ਕਿਸੇ ਨੇ ਪ੍ਰੋਮਿਸ ਕਰ ਦਿੱਤਾ, ਕਿਸੇ ਨੇ ਸਮਝਿਆ ਜੀ ਯਾਰ ਕੋਈ ਕੰਮ ਲੈਣਾ ਇਹਦੇ ਕੋਲੋਂ, ਹੈ, ਉਹ ਵੋਟਾਂ ਪਾਉਂਦੇ ਆ।
ਜੀ। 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 ਜੀ।
ਕੋਈ ਟੋਟਲੀ ਅਨਸਰਟਨ ਹੈ।
ਜੀ।
ਕਿਹਦੇ ਹੱਕ ਵਿੱਚ ਵੋਟਾਂ ਜਾਂਦੀਆਂ, ਕੌਣ ਜਿੱਤਦਾ, ਇਸ ਵੇਲੇ ਬਿਲਕੁਲ ਕਲੀਅਰ ਨਹੀਂ, ਅੰਦਾਜ਼ੇ ਜਿੰਨੇ ਮਰਜ਼ੀ ਲੈ ਜਾਓ।
ਜੀ।
ਔਰ ਜਿਹੜੇ ਕੈਂਡੀਡੇਟ ਆ, ਉਹਨਾਂ ਚੋਂ ਕੋਈ ਇੱਕ ਸਿਰ ਕੱਢਵਾਂ ਦਿਖਾਈ ਨਹੀਂ ਦੇ ਰਿਹਾ ਕਿ ਇਹ ਬੰਦਾ ਸ਼ੋਰ ਹੈ, ਇਹ ਨਹੀਂ ਹੈ।
ਜੀ। ਜੀ।
ਹਰ ਇੱਕ ਦੀ ਆਪਣੀ ਆਪਣੀ ਥੋੜ੍ਹੀ ਜਿਹੀ ਮਲਕੀਅਤ ਹੈ, ਆਪਣੀ ਸਲਤਨਤ ਹੈ।
ਜੀ। ਜੀ।
ਉਦੂੰ ਅਗਾਂਹ ਹੈ ਨਹੀਂ। ਜਿੰਨੇ ਵੀ ਸਿਰਫ ਜਿਹੜਾ ਕਾਂਗਰਸ ਦਾ ਇੱਕ ਪ੍ਰੈਜ਼ੀਡੈਂਟ ਜਿਹੜਾ ਬਾਹਰੋਂ, ਉਹ ਆਪਣਾ ਪੰਜਾਬ ਦਾ
ਜੀ।
ਲੀਡਰ ਹੈ ਉਹ ਆਇਆ, ਉਹਦੀ ਕੋਈ ਇੱਕ ਅੱਧੀ ਕੰਸਟੀਚੁਐਂਸੀ ਨਹੀਂ ਹੈ।
ਜੀ, ਜੀ।
ਹੁਣ ਜਿਹੜੇ ਲੋਕਲ ਨੇ ਉਹਨੂੰ ਕਿੰਨਾ ਕੁ ਸਮਰਥਨ ਦਿੰਦੇ ਆ ਉਹ 'ਤੇ ਡਿਪੈਂਡ ਕਰਦਾ।
ਜੀ, ਜੀ।
ਬਾਕੀ ਜਿੰਨੇ ਵੀ ਹੈਗੇ ਆ ਖੜੇ, ਚਾਹੇ ਉਹ ਆਪ ਦੇ ਆ, ਚਾਹੇ ਉਹ ਆਪਣਾ ਬੀਜੇਪੀ ਦੇ ਆ, ਇਹ ਤਿੰਨੇ ਪਾਰਟੀਆਂ ਸਹੀ ਪੁੱਛੋ ਤਾਂ ਤੇ ਅਕਾਲੀ ਹੈ, ਉਹਨਾਂ ਦੀ ਸਾਰੀ ਜਿਹੜੀ ਆ ਜਿਹੜੇ ਕੈਂਡੀਡੇਟ ਆ ਉਹ ਲਿਮਟਿਡ ਸਿਚੁਏਸ਼ਨ ਦੇ ਵਿੱਚ ਹੈ।
ਜੀ, ਜੀ।
ਜਿਹੜਾ ਆਪਣਾ ਇਹਦੇ ਕੋਲ ਬੀਜੇਪੀ ਕੋਲ ਗਿਆ, ਆਪਣੇ ਚੋਂ ਕਾਂਗਰਸ ਚੋਂ ਬਿੱਟੂ ਉਹ ਐਮਪੀ ਰਿਹਾ, ਠੀਕ ਹੈ, ਲੇਕਿਨ ਉਹਦੀ ਦਲ ਬਦਲੀ ਹੋਈ ਹੈ।
ਜੀ, ਜੀ, ਜੀ।
ਹੁਣ ਉਹਨੂੰ ਬਾਹਰਲੇ ਸਪੋਰਟ ਕਿੰਨੀ ਮਿਲਦੀ ਆ, ਬੀਜੇਪੀ ਦੀ ਇੰਟਰਨਲ ਆਪੋਜੀਸ਼ਨ ਕਿੰਨੀ ਆ, ਇਹ 'ਤੇ ਡਿਪੈਂਡ ਕਰਦਾ।
ਸਪੋਰਟ ਕਿੰਨੀ ਮਿਲਦੀ ਹੈ, ਜੀ।
ਹੁਣ ਜੇ ਬੜਾ ਲੀਡਰ ਆਉਂਦਾ ਉਹਦਾ ਕਿੰਨਾ ਕੁ ਅਸਰ ਹੁੰਦਾ ਹੁੰਦਾ ਕਿ ਨਹੀਂ ਹੁੰਦਾ।
ਜੀ, ਜੀ।
ਕਈ ਵਾਰ ਲੀਡਰ ਆਉਂਦਾ ਉਹਨੂੰ ਮੂਹਰੇ ਪੂਰੀ ਗੈਦਰਿੰਗ ਵਿੱਚ ਛੱਡ ਕੇ ਚਲੇ ਜਾਂਦਾ ਵਿੱਚੋਂ।
ਜੀ ਬਿਲਕੁਲ।
ਜਿੱਦਾਂ ਅੰਮ੍ਰਿਤਸਰ 'ਚ ਇਹ ਗਏ ਆ ਆਪਣਾ ਭਗਵੰਤ ਮਾਨ ਤੇ ਕੇਜਰੀਵਾਲ, ਵਿੱਚੋਂ ਦੌੜਿਆ ਆਏ ਉਹ ਕਿਉਂਕਿ ਉਹ ਗੈਦਰਿੰਗ ਨਹੀਂ ਹੋਈ।
ਕੇਜਰੀਵਾਲ ਜੀ, ਵੋਟਰ ਵੀ ਕਿਤੇ ਨਾ ਕਿਤੇ ਕਨਫਿਊਜ਼ ਹੋਏ ਹੋਏ ਨੇ ਬਹੁਤ ਜ਼ਿਆਦਾ।
ਹਾਂ, ਉਹਨੇ ਕਨਫਿਊਜ਼, ਵੋਟਰ ਫਰਸਟ੍ਰੇਟ ਹੋਇਆ, ਵੋਟਰ ਅੱਛੇ ਕੈਂਡੀਡੇਟ ਨੂੰ ਵੋਟ ਪਾਉਣਾ ਚਾਹੁੰਦਾ, ਉਹਨੂੰ ਅੱਛਾ ਕੈਂਡੀਡੇਟ ਨਹੀਂ ਮਿਲ ਰਿਹਾ ਉਹਨੂੰ ਉਹ ਪਾਰਟੀ ਨਹੀਂ ਮਿਲੀ ਜਿਹੜੀ ਕਿ ਪੰਜਾਬ ਬਾਰੇ ਸੋਚੇ।
ਫਰਸਟ੍ਰੇਟ ਹੋਇਆ। ਹੋਣਾ ਚਾਹੁੰਦਾ, ਜੀ, ਜੀ।
ਉਸ ਹਰ ਪਾਰਟੀ ਇਹ ਸੋਚ ਰਹੀ ਮੈਂ ਕਹਿੰਦਾ ਕਿਸੇ ਤਰ੍ਹਾਂ ਸਾਨੂੰ ਵੋਟ ਮਿਲ ਜਾਣ।
ਪਰ ਵੋਟਰ ਪਹਿਲਾਂ ਨਾਲੋਂ ਸਿਆਣਾ ਹੋਇਆ ਵਾ ਪੰਜਾਬ ਦਾ?
ਸਿਆਣਾ ਤਾਂ ਹੋਇਆ, ਪਰ ਸਿਆਣੇ ਕੋਈ ਚਾਇਸ ਕੋਈ ਨਹੀਂ।
ਜੀ।
ਜਦੋਂ ਹੁਣ ਜਿਹੜੇ ਪੜ੍ਹੇ ਲਿਖੇ ਲੋਕ ਨੇ ਉਹ ਤਾਂ ਸੋਚਦੇ ਮੈਂ ਵੋਟ ਪਾਵਾਂ ਨਾ ਪਾਵਾਂ ਕੋਈ ਫਰਕ ਨਹੀਂ ਪੈਂਦਾ, ਕੋਈ ਪਾਰਟੀ ਆ ਜਾਏ, ਸਾਰੀਆਂ ਇੱਕੋ ਜਿਹੀਆਂ ਆ, ਸਮਝੇ ਨਾ, ਸਾਰਿਆਂ ਦੇ ਝੂਠੇ ਵਾਅਦੇ ਕੀਤੇ ਆ, ਸਾਰਿਆਂ ਦੇ ਜਿਹੜੇ ਆ ਉਹ ਬੁਰਕੀਆਂ ਸਿੱਟ ਰਹੇ ਆ।
ਜੀ, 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 ਜੀ।
ਮਤਲਬ ਕੋਈ ਪੰਜਾਬ ਦਾ ਮੁੱਦਾ ਤਾਂ ਪੰਜਾਬ ਦੇ ਮੁੱਦੇ ਤਾਂ ਐਜੂਕੇਸ਼ਨ ਦਾ, ਪੰਜਾਬ ਦਾ ਮੁੱਦਾ ਅਨਇੰਪਲੋਇਮੈਂਟ ਦਾ ਹੈ, ਅਤੇ ਪੰਜਾਬ ਦਾ ਮੁੱਦਾ ਖੇਤੀ ਦਾ ਸੰਕਟ ਹੈ, ਜਿਹਦੇ ਵਿੱਚ ਖਾਸ ਕਰਕੇ ਤੁਹਾਡੇ ਪਾਣੀ ਦੇ ਰਿਸੋਰਸਿਸ ਥੱਲੇ ਜਾ ਰਿਹਾ ਹੈ।
ਜੀ, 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 ਬਿਲਕੁਲ। ਪਾਣੀਆਂ ਦਾ ਮਸਲਾ ਜਿਹੜਾ ਅੱਜ ਤੋਂ 6 ਮਹੀਨੇ ਪਹਿਲਾਂ ਬੜਾ ਚੱਕਿਆ ਗਿਆ, ਹੁਣ ਇਲੈਕਸ਼ਨਸ ਦੇ ਵਿੱਚ ਉਹ ਦੇਖ ਹੀ ਨਹੀਂ ਰਿਹਾ ਕਿਤੇ,
ਪਾਣੀ ਸਾਰੇ ਮਸਲੇ ਉਹੀ ਹੈ, 6 ਮਹੀਨੇ ਕੋਈ ਨਹੀਂ ਦਿਖਾਈ ਦੇ ਰਿਹਾ, ਕਿਉਂਕਿ ਸਵਾਲ ਇਹ ਹੈ ਕਿ ਉਹ ਪੰਜਾਬ ਦੇ ਮਸਲਿਆਂ ਬਾਰੇ ਤਾਂ ਕੋਈ ਸੋਚਦਾ ਹੀ ਨਹੀਂ।
ਜੀ।
ਜੋ ਮਸਲੇ ਉਹਦੇ ਬਾਰੇ ਸਿਰਫ ਇਹ ਸੋਚਦੇ ਵੋਟ ਕਿੱਦਾਂ ਲੈਣੇ ਆ, ਲਾਲਚ ਕਿੱਦਾਂ ਦੇਣਾ ਆ, ਉਹ ਕੰਮ ਹੋ ਰਿਹਾ।
ਜੀ। ਜੌਹਲ ਸਾਹਿਬ, ਲੀਡਰ ਵੀ ਕਈ ਵਾਰ ਉਲਝਾ ਲੈਂਦੇ ਨੇ ਵੋਟਰਾਂ ਨੂੰ ਕਿ ਮੁੱਦਿਆਂ ਤੋਂ ਪਰੇ ਦੀ ਰਾਜਨੀਤੀ ਕੀਤੀ ਜਾਵੇ ਤਾਂ ਜੋ ਆਸਾਨੀ ਦੇ ਨਾਲ ਸੱਤਾ ਮਿਲ ਜਾਵੇ।
ਉਹਦਾ ਪ੍ਰੋਬਲਮ ਇਹ ਆ ਕਿ ਕਿਸੇ ਪਾਰਟੀ ਕੋਲ ਸੋਲੂਸ਼ਨ ਨਹੀਂ ਹੈ।
ਜੀ।
ਜਿਹੜਾ ਸੋਲੂਸ਼ਨ ਹੈ ਉਹਦੇ ਨਾਲ ਵੋਟਾਂ ਨਹੀਂ ਮਿਲਦੀਆਂ, ਆਹ ਗੱਲ ਹੈ।
ਜੀ,
ਸੋ ਇਹ ਦੇਖੋ, ਅੱਜ ਤੋਂ ਜਦੋਂ ਪਹਿਲੀ ਕਾਂਗਰਸ ਪਾਵਰ 'ਚ ਆਈ ਆ, ਉਹਦੇ ਵਿੱਚ ਮੈਂ ਇੱਕ ਲੈਕਚਰ ਦੇ ਵਿੱਚ ਪੰਜਾਬ ਦਾ ਏਜੰਡਾ ਦਿੱਤਾ ਸੀ ਵੀ ਕਿਸ ਤਰ੍ਹਾਂ ਪੰਜਾਬ ਤਰੱਕੀ ਕਰ ਸਕਦਾ।
ਜੀ, ਜੀ।
ਲੇਕਿਨ ਕਿਸੇ ਨੇ ਉਹਨੂੰ ਦੇਖਿਆ ਤੱਕ ਨਹੀਂ, ਫਾਲੋ ਅਪ ਨਹੀਂ ਕੀਤਾ, ਕਿਉਂਕਿ ਬੜੀ ਵਿਜ਼ਨ ਜਿਹੜੀ ਆ ਬੜੀ ਮਾਇਓਪਿਕ ਹੈ, ਨੇੜੇ ਦੀ ਹੈ, 5 ਸਾਲਾਂ ਦੀ ਹੈ।
ਜੀ।
ਇੱਕ ਚੀਫ ਮਿਨਿਸਟਰ ਨਾਲ ਮੀਟਿੰਗ ਹੋ ਰਹੀ ਸੀ, ਮੈਂ ਉਹਦਾ ਨਾਂ ਨਹੀਂ ਲੈਣਾ। ਅਸੀਂ ਕਿਹਾ ਵੀ ਪਾਣੀ ਪਾਣੀ ਥੱਲੇ ਜਾ ਰਿਹਾ, ਤੇ ਕਹਿੰਦੇ ਜੀ ਸਾਡੇ ਰਾਜ 'ਚ ਕਿਉਂ ਜਾ ਰਿਹਾ?
ਜੀ।
ਤੁਹਾਡੇ ਰਾਜ ਨਹੀਂ, ਪਹਿਲਾਂ ਤੋਂ ਜਾ ਰਿਹਾ, ਇਹ 5 ਸਾਲ ਕੱਢ ਦਿਓ।
ਜੀ।
ਹੁਣ ਜੇ ਤੁਹਾਡਾ ਵਿਜ਼ਨ ਹੀ 5 ਸਾਲ ਦਾ ਹੈ ਤਾਂ ਫਿਰ ਕੀ ਕਰੋਗੇ ਤੁਸੀਂ, ਸਮਝੇ ਨਾ?
ਜੀ, ਬਿਲਕੁਲ।
ਸੋ ਹੁਣ ਨਾ ਤਾਂ ਫਾਰਮਰ ਸੋਚ ਰਿਹਾ
ਜੀ।
ਨਾ ਜਿਹੜੀ ਹੈ ਗਵਰਨਮੈਂਟ ਸੋਚ ਰਹੀ ਹੈ।
ਜੀ।
ਪੰਜਾਬ ਤਾਂ ਉਜਾੜ ਹੋ ਰਿਹਾ ਔਰ 15-20 ਦਿਨ ਨੂੰ, 15-20 ਸਾਲਾਂ ਨੂੰ, ਔਰ ਉਸ ਉਜਾੜ ਦੇ ਵਿੱਚ ਵੀ ਰਾਜ ਕਰ ਲਿਓ ਜਿੱਥੇ ਕਰਨਾ।
ਜੀ।
ਲੋਕ ਭੁੱਖੇ ਮਰਨ। ਇੱਥੇ ਤਾਂ ਪੰਜਾਬ ਦੇ ਵਿੱਚ ਜਿਹੜਾ ਵੀ ਦਾਅ ਲੱਗਦਾ ਦੌੜਨ ਦੀ ਕੋਸ਼ਿਸ਼ ਕਰ ਰਿਹਾ।
ਜੀ।
ਦੂਜੇ ਪਾਸੇ ਆ ਫਾਰਮਰ ਐਜੀਟੇਸ਼ਨ ਹੈ। ਮੈਂ ਤਾਂ ਬੜਾ ਹੈਰਾਨ ਹੈ, ਕਿੰਨੇ ਮਹੀਨਿਆਂ ਤੋਂ ਬੈਠੇ ਲਾ ਕੇ ਰੇਲਾਂ ਬੰਦ ਕਰਕੇ ਹੈ ਖਿੱਚੇ ਕਰਕੇ, ਉਹਦੇ ਨਾਲ ਪੰਜਾਬ ਦਾ ਜਿਹੜਾ ਹੈਗਾ ਇੰਡਸਟਰੀ, ਉਹਦੀ ਬਿਜ਼ਨਸ ਸਾਰੀ ਖਤਮ ਹੁੰਦੀ ਜਾ ਰਹੀ ਹੈ।
ਜੀ। ਜੀ।
ਮਾਹੌਲ ਐਸਾ ਕ੍ਰੀਏਟ ਹੋ ਗਿਆ ਜਿਹਦੇ ਵਿੱਚ ਬਾਹਰੋਂ ਆ ਕੇ ਕੋਈ ਇਨਵੈਸਟਮੈਂਟ ਨਹੀਂ ਕਰ ਸਕਦਾ।
ਇਨਵੈਸਟਰ ਡਰਦਾ ਹੈ, ਇਨਸਿਕਿਉਰ ਹੈ।
ਜੇ ਇਨਸਿਕਿਉਰ ਕਰੇਗਾ ਹੀ ਨਹੀਂ।
ਜੀ।
ਜੇ ਇਨਵੈਸਟਮੈਂਟ ਨਹੀਂ ਹੋਏਗੀ, ਗਰੋਥ ਕਿੱਥੋਂ ਹੋਊ?
ਜੀ।
ਗਰੋਥ ਨਾ ਹੋਊਗੀ ਤੇ ਇੰਪਲਾਇਮੈਂਟ ਕਿੱਥੋਂ ਹੋਊ?
ਜੀ।
ਫਿਰ ਮੰਗਤਿਆਂ ਵਾਂਗੂ ਬੁਰਕੀਆਂ ਤੇ ਪੈਣਾ ਹੈ।
ਜੀ।
ਦੂਜੇ ਪਾਸੇ ਗਵਰਨਮੈਂਟ ਹੈ, ਰੇਲਵੇ ਸੈਂਟਰ ਗਵਰਨਮੈਂਟ ਦੀ ਹੈ।
ਜੀ।
ਉਹ ਗੱਡੀ ਰੋਕੀ ਹੋਈ ਹੈ, ਉਹ ਚੁੱਪ ਹੈ। ਪੰਜਾਬ ਦਾ ਗਲ ਘੁੱਟਿਆ ਜਾ ਰਿਹਾ, ਪੰਜਾਬ ਗਵਰਨਮੈਂਟ ਚੁੱਪ ਹੈ।
ਜੀ।
ਸਮਝੇ ਨਾ? ਔਰ ਜਿਹੜਾ ਇਹਦਾ ਕੀ ਇਫੈਕਟ ਪੈਂਦਾ ਲੌਂਗ ਰਨ, ਉਹ ਦੇਖਦੇ ਹੀ ਨਹੀਂ।
ਜੀ।
ਸੋ ਸਵਾਲ ਹੈ ਜੋ ਅਸਲੀ ਪੰਜਾਬ ਦੇ ਮੁੱਦੇ, ਉਹਦੇ ਤੋਂ ਕੋਈ ਉਂਗਲੀ ਵੀ ਨਹੀਂ ਕਰ ਰਿਹਾ।
ਜੀ।
ਸਮਝੇ? ਤੋ ਪ੍ਰੋਬਲਮ ਇਸ ਵੇਲੇ ਇਹ ਕਹਿਣਾ ਵੀ ਆਹ ਪਾਰਟੀ ਜਿੱਤ ਜੂ, ਉਹ ਜਿੱਤ ਜੂ, ਪੰਜਾਬ ਦੇ ਹੁਣ ਪੰਜਾਬ ਦਾ ਕੀ ਫਰਕ ਪੈਂਦਾ?
ਜੀ।
ਜੇ ਵੋਟਾਂ ਸਾਰੀਆਂ 13 13 ਤੋਂ ਕੋਈ ਲੈ ਨਹੀਂ ਸਕਦਾ।
ਜੀ।
ਜੇ ਵੰਡੀਆਂ ਜਾਣਗੀਆਂ ਤਾਂ ਪਾਰਲੀਮੈਂਟ ਦੇ ਵਿੱਚ ਉਹ ਕਿੰਨਾ ਕੁ ਉਹਦਾ ਅਸਰ ਹੋਊਗਾ?
ਜੀ।
ਪੰਜਾਬ ਇਸ ਕੰਸੀਡਰ ਕੋਈ ਮਾਮੂਲੀ ਸਟੇਟ ਗਿਣੀ ਜਾਂਦੀ ਹੈ ਪੋਲੀਟੀਕਲ ਐਂਗਲ ਤੋਂ, ਕਿਉਂਕਿ ਪਾਰਲੀਮੈਂਟ 'ਚ ਇੱਕ ਦੋ ਬੰਦੇ ਹੋਰ ਵੀ ਚਲੇ ਗਏ ਪਾਰਟੀ ਦੇ, ਰੀਜਨਲ ਪਾਰਟੀ ਦਾ ਕੀ ਕਰੂਗੀ ਉਹ?
ਜੀ। ਜੀ। ਜੀ।
ਆਪੋਜੀਸ਼ਨ ਦੇ ਕਿੰਨੇ ਕੁ ਬੰਦੇ ਬੋਲਣ ਵਾਲੇ ਜਾਂਦੇ ਆ ਉੱਥੇ?
ਜੀ।
ਸਮਝੇ ਨਾ? ਸੋ ਇਹ ਪ੍ਰੋਬਲਮ ਇਹ ਆ ਕਿ ਪੰਜਾਬ ਦਾ ਬੁਰਾ ਹਾਲ ਹੈ ਔਰ ਉਹਦਾ ਇਸ ਵੇਲੇ ਮੈਨੂੰ ਕੋਈ ਇਲਾਜ ਨਹੀਂ ਦਿਸਦਾ ਜੋ ਕਰਨ ਵਾਲਾ।
ਜੀ। ਜੀ।
ਔਰ ਪੋਲੀਟੀਕਲ ਜਿਹੜਾ ਸਿਸਟਮ ਹੈ ਉਹ ਵਿਸ਼ੀਏਟ ਹੋਇਆ ਪਿਆ ਤੇ ਇਹ 'ਚ ਕੋਈ ਵੀ ਪਾਵਰ 'ਚ ਆ ਜਾਵੇ, ਕੋਈ ਫਰਕ ਨਹੀਂ ਪੈਣਾ।
ਜੀ। ਜੀ।
ਤੇ ਜਿਹੜੇ ਸਾਡੇ, ਜੇ ਤੁਸੀਂ ਲੁਧਿਆਣੇ ਦੱਸੋ, ਜੋ ਮੈਂ ਕੈਂਡੀਡੇਟ ਸਾਰੇ ਪੰਜਾਬ 'ਚ ਮੈਨੂੰ ਪੁੱਛੋਗਾ, ਕੋਈ ਕੈਂਡੀਡੇਟ ਤੁਹਾਨੂੰ ਸ਼ੋਰ ਨਹੀਂ ਹੋ ਸਕਦਾ ਕਿ ਮੈਂ ਇਹ ਜਿੱਤ ਜਾਵਾਂਗਾ, ਕਬ ਦਮ ਕੇ ਜੀ ਸਾਰੇ ਮਾਰਦੇ ਆ, ਥਾਪੀਆਂ ਮਾਰਦੇ ਆ, ਲੇਕਿਨ ਰੈਲੀਆਂ ਵੀ ਹੁੰਦੀਆਂ, ਲੋਕ ਰੈਲੀਆਂ 'ਚ ਵੀ ਜਾਂਦੇ ਆ, ਸਭ ਕੁਝ ਕਰਦੇ ਆ, ਲੇਕਿਨ ਵੋਟਰ ਕਾਰਡ ਜਿਹੜਾ ਵੋਟਰ ਨਾ, ਉਹ ਵੋਟਰ ਆਪਣੀ ਛਾਤੀ ਨੂੰ ਲਾਈ ਬੈਠਾ, ਉਹ ਕਿਸੇ ਨੂੰ ਦੱਸ ਦੱਸ ਨਹੀਂ ਰਿਹਾ।
ਜੀ। ਜਿੱਤਾਂਗਾ, ਕਿਉਂਕਿ ਅੱਜ ਦੀ ਡੇਟ 'ਚ ਪ੍ਰੈਡਿਕਟ ਕਰਨਾ ਬੜਾ ਮੁਸ਼ਕਿਲ ਹੈ। ਜੀ। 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 ਦੱਸ ਨਹੀਂ ਰਿਹਾ।
ਸੋ ਆਹ ਪ੍ਰੋਬਲਮ।
ਜੌਹਲ ਸਾਹਿਬ, ਬੀਜੇਪੀ ਦੀ ਗੱਲ ਕੀਤੀ ਜਾਵੇ, ਲਗਾਤਾਰ ਦੋ ਵਾਰ ਕੇਂਦਰ ਦੇ ਵਿੱਚ ਸਰਕਾਰ ਬਣਾਈ ਹੈ, ਨਰਿੰਦਰ ਮੋਦੀ ਪ੍ਰਧਾਨ ਮੰਤਰੀ ਰਹੇ ਨੇ। ਇਸ ਵਾਰ ਵੀ ਉਹਨਾਂ ਵੱਲੋਂ ਨਾਅਰਾ ਦਿੱਤਾ ਜਾ ਰਿਹਾ ਕਿ ਅਬ ਕੀ ਬਾਰ 400 ਤੋਂ ਪਾਰ। ਤੁਸੀਂ ਕਿਵੇਂ ਵੇਖਦੇ ਹੋ ਕਿ ਇਸ ਵਾਰ ਬੀਜੇਪੀ ਜਿਹੜੀ ਹੈ ਉਹ ਕਿਸ ਤਰ੍ਹਾਂ ਦਾ ਰਹੇਗਾ ਉਹਨਾਂ ਦਾ ਰਿਪੋਰਟ ਕਾਰਡ?
ਦੇਖੋ, ਮੈਂ ਹੁਣ ਇਹਦੇ ਵਿੱਚ ਕੋਈ ਬਹੁਤਾ ਵਿਜ਼ਨ ਤਾਂ ਨਹੀਂ ਦੇ ਸਕਦਾ, ਪਰ ਮੈਨੂੰ ਜਿੱਦਾਂ ਸਟੈਂਡ ਬਦਲਦੇ ਦਿਸਦੇ ਆ, ਉਹ ਮੋਦੀ ਦੇ ਵੀ ਆਪਣੇ ਆਪਣੇ ਇਲੈਕਸ਼ਨਾਂ ਦੇ ਵਿੱਚ ਇੱਕ ਕਿਤੇ ਸਟੇਜ 'ਤੇ ਕੁਛ ਕਹਿੰਦਾ, ਕਿਸੇ ਸਟੇਜ 'ਤੇ ਕੁਛ ਕਹਿੰਦਾ, ਕਿਸੇ ਸਟੇਜ 'ਤੇ ਕੁਛ ਕਹਿੰਦਾ।
ਜੀ। ਜੀ। ਜੀ।
ਉਹ ਉਨੀ ਉਹ ਸ਼ੋਰਿਟੀ ਉਹਦੀ ਨਹੀਂ ਰਹੀ ਜਿੰਨੀ ਪਹਿਲੇ ਸ਼ੁਰੂ 'ਚ ਸੀਗਾ।
ਸੀ ਪਹਿਲਾਂ ਜਿੱਦਾਂ।
ਉਹ ਕੌਨਫੀਡੈਂਸ ਨਹੀਂ ਉਹਦੇ ਵਿੱਚ ਜਿਹੜਾ ਪਹਿਲਾਂ ਪਹਿਲਾਂ ਸੀਗਾ।
ਜੀ।
ਉਹ ਵੀ ਸਟੈਂਡ ਬਦਲ ਰਿਹਾ।
ਜੀ।
ਜਿੱਥੇ
ਕੱਟ ਲਗਾ ਲਿਓ ਇੱਥੇ।
ਤੇ ਲੇਕਿਨ ਦੂਜੇ ਪਾਸੇ ਕੁਝ ਜਿਹੜੇ ਮੁਕਾਬਲਾ ਕਰਨ ਵਾਲੇ ਆ, ਉਹ ਵੀ ਮੈਨੂੰ ਬਹੁਤ ਸਟਰੋਂਗ ਨਹੀਂ ਦਿਖਾਈ ਦੇ ਰਹੇ।
ਜੀ। ਜੀ।
ਦੇਖੋ, ਇੰਡੀਆ ਅਲਾਇੰਸ ਦਾ ਫਰਕ ਤਾਂ ਪਏਗਾ।
ਜੀ।
ਜਦੋਂ ਰਾਹੁਲ ਨੇ ਯਾਤਰਾ ਕੀਤੀ ਹੈ, ਉਹਨੇ ਆਪਣੀ ਕੋਈ ਸਪੇਸ ਕ੍ਰੀਏਟ ਕੀਤੀ ਹੈ, ਸਮਝੇ ਨਾ?
ਜੀ। ਜੀ।
ਜੇ ਉਹਨੇ ਪਾਰਟੀਆਂ ਦਾ ਆਪਣਾ ਆਪਣਾ ਲੋਕਲ ਆਧਾਰ ਹੈਗਾ, ਐਸੀ ਗੱਲ ਨਹੀਂ।
ਜੀ।
ਜਿੱਦਾਂ ਹੁਣ ਮਮਤਾ ਉਹਨਾਂ ਨਾਲ ਰਲ ਗਈ ਹੈ,
ਜੀ।
ਹਾਲਾਂਕਿ ਮਮਤਾ ਦੇ ਰਲਣ ਦਾ ਸਟਰੈਂਥ ਤਾਂ ਹੋਈ, ਉਹਦੀ ਬੜੀ ਹੋਈ, ਲੇਕਿਨ ਇਹ ਜਿਹੜੀ ਸਟਰੈਂਥ ਇੰਨੀ ਹੋ ਗਈ ਮੋਦੀ ਨੂੰ ਫੇਸ ਕਰਨ ਵਾਲੀ ਕਿ ਨਹੀਂ ਹੋ ਗਈ।
ਜੀ। ਜੀ।
ਹੁਣ ਜੇ ਇਹ ਜਿਹੜੀ ਅਲਾਇੰਸ ਹੈ,
ਜੀ।
ਮੁਕਾਬਲਾ ਤਾਂ ਦੇਗੀ ਪੂਰਾ।
ਜੀ।
ਇਹ ਨਹੀਂ ਵੀ ਇਹ ਜ਼ੀਰੋ ਤੇ ਥੋੜ੍ਹੇ ਨੰਬਰਾਂ ਤੇ ਰਹਿ ਜਾਣਗੇ ਜਾਂ ਵਨ ਸਾਈਡ ਨਹੀਂ ਹੋਏਗਾ, ਮੁਕਾਬਲਾ ਹੋਏਗਾ।
ਵੀ ਵਨ ਸਾਈਡਡ ਨਹੀਂ ਹੋਏਗਾ ਮੁਕਾਬਲਾ, ਜਿਵੇਂ ਬੀਜੇਪੀ ਕਹਿ ਰਹੀ ਹੈ।
ਅਗਰ ਇਹ ਪਾਵਰ 'ਚ ਨਹੀਂ ਆਉਂਦੀ ਤਾਂ ਕਮ ਸੇ ਕਮ ਸਟਰੋਂਗ ਆਪੋਜੀਸ਼ਨ ਜ਼ਰੂਰ ਹੋਏਗੀ।
ਜੀ। ਬਣੇਗੀ।
ਮੋਦੀ ਨੂੰ ਓਨਾ ਫ੍ਰੀ ਹੈਂਡ ਨਹੀਂ ਹੋਏਗਾ ਜਿੰਨਾ ਪਹਿਲਾਂ ਕੀਤਾ।
ਜੀ।
ਸੋ ਇਹ ਹੈ, ਲੇਕਿਨ ਜਿਹੜਾ 400 ਵਾਲਾ ਤਾਂ ਮੈਨੂੰ ਤਾਂ ਨਹੀਂ ਯਕੀਨ ਹੋਇਆ।
ਸਿਆਸੀ ਮਾਹਰ ਵੀ ਇਹੀ ਕਹਿ ਰਹੇ ਨੇ ਕਿ ਇਸ ਵਾਰ ਬਾਕੀ ਰਾਮ ਮੰਦਿਰ ਦੇ ਮੁੱਦੇ ਤੇ ਜਿੱਦਾਂ ਵੋਟ ਬਟੋਰੀ ਜਾ ਰਹੀ ਹੈ, ਉਸ ਨੂੰ ਕਿਵੇਂ ਵੇਖਦੇ ਹੋ?
ਹਾਂ, ਉਹ ਨਹੀਂ ਹੁੰਦਾ। ਦੇਖੋ, ਗੱਲ ਆ, ਜਿਹੜਾ ਸਮਝਦਾਰ ਹਿੰਦੂ ਆ ਉਹ ਤਾਂ ਉਹ ਵੀ ਨਹੀਂ ਵੋਟ ਪਾਏਗਾ ਇਸ ਮੁੱਦੇ ਤੇ।
ਜੀ।
ਰਾਮ ਮੰਦਿਰ ਦੇ ਵਿੱਚ ਜਿੱਥੋਂ ਤੱਕ ਸਵਾਲ ਹੈ, ਇਹ ਮਤਲਬ ਮੁੱਦਾ ਜ਼ਰੂਰ ਲਾਇਆ ਉਹਨੇ, ਮੇਰਾ ਖਿਆਲ ਨਹੀਂ ਉਹ ਤਾਂ ਕੋਈ ਇੰਨਾ ਇਫੈਕਟ ਹੋਏਗਾ।
ਜੀ।
ਤੇ ਕਿਉਂਕਿ ਧਾਰਮਿਕ ਆਸਪੈਕਟ ਔਰ ਪੋਲੀਟੀਕਲ ਆਸਪੈਕਟ ਬੜੇ ਵੱਖਰੇ ਵੱਖਰੇ ਹੁੰਦੇ ਆ।
ਵੱਖਰੇ ਨੇ, ਬਿਲਕੁਲ।
ਹਾਂ, ਹੁਣ ਮੈਂ ਰਾਮ ਮੰਦਿਰ ਦਾ ਚਲੋ ਠੀਕ ਹੈ, ਆਸਥਾ ਆ, ਚੰਗਾ ਹੋਇਆ ਬਣ ਗਿਆ, ਪਰ ਜੇ ਵੀ ਕਹਾਂ ਉਹਦੇ ਕਰਕੇ ਮੈਂ ਵੋਟ ਪਾਵਾਂਗਾ, ਉਹ ਨਹੀਂ ਪਾਵਾਂਗਾ, ਸਮਝਿਆ?
ਜੀ।
ਤੋ ਇਹ ਸਾਰੇ ਹਿੰਦੂ ਕੋਈ ਇੰਨੇ ਨਹੀਂ ਹੁੰਦੇ ਗੇ, ਬਹੁਤ ਸਮਝਦਾਰ ਲੋਕ ਨੇ।
ਜੀ।
ਆਹੋ, ਉਹ ਪੋਲੀਟੀਕਲ ਆਸਪੈਕਟ ਨੂੰ ਜ਼ਿਆਦਾ ਦੇਖਣਗੇ ਤੇ ਲੇਕਿਨ ਬੀਜੇਪੀ ਦਾ ਕਮਿਟਡ ਕੇਡਰ ਹੈ।
ਜੀ।
ਤੁਸੀਂ ਦੇਖੋ, ਬੀਜੇਪੀ 'ਚ ਜਾਂਦੇ ਤੁਹਾਨੂੰ ਦੂਜੇ ਬਾਹਰ ਨਹੀਂ ਦਿਸਣਗੇ।
ਜੀ।
ਬਾਹਰਲੀਆਂ ਪਾਰਟੀਆਂ ਦੇ ਬੀਜੇਪੀ 'ਚ ਆਉਂਦੇ ਆ।
ਜੀ।
ਬੀਜੇਪੀ ਤੋਂ ਕੋਈ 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 ਬੜਾ ਰੇਅਰ।
ਜੀ।
ਕੋਈ ਪੰਜਾਬ ਦਾ ਬੀਜੇਪੀ ਛੱਡ ਕੇ ਗਿਆ ਕਿਤੇ?
ਜੀ।
ਸਾਰੀਆਂ ਪਾਰਟੀਆਂ ਛੱਡ ਕੇ ਬੀਜੇਪੀ ਤੇ।
ਬੀਜੇਪੀ।
This is committed cadre.
ਬਿਲਕੁਲ, ਲਗਭਗ ਸਾਰੀ ਪੰਜਾਬ ਦੀ ਕਾਂਗਰਸ ਜਿਹੜੀ ਹੈ ਉਹ ਬੀਜੇਪੀ ਦੇ ਵਿੱਚ ਮਰਜ ਹੋ
ਕਾਂਗਰਸ ਹੋ ਰਹੀ ਆ, ਅਕਾਲੀਆਂ 'ਚ ਜਾ ਰਿਹਾ। ਅੱਜ ਤਾਂ ਜਲੰਧਰ ਆਪਣਾ ਅੰਮ੍ਰਿਤਸਰ ਵਾਲਾ ਉਹ ਜਦ ਵੀ ਬੀਜੇਪੀ ਜਾ ਵੜਿਆ।
ਜੀ।
ਸਮਝੇ ਨਾ? ਉਹ ਸਮਝਦੇ ਆ ਕਿ ਬੀਜੇਪੀ ਨੇ ਜਿੱਤ ਜਾਣਾ ਜੀ। ਸੋ ਇਹ ਪਰਸਨਲ ਕੈਲਕੂਲੇਸ਼ਨਸ ਨੇ ਆਪਣੇ ਫਾਇਦੇ ਦੀਆਂ। ਇਹ ਪਰਸਨਲ ਕੈਲਕੂਲੇਸ਼ਨ ਜਿਹੜੀ ਨੇ, ਸਟੇਟ ਦੇ ਫਾਇਦੇ ਦੀਆਂ ਨਹੀਂ ਹੈ ਕੋਈ ਕਰ ਰਿਹਾ।
ਵੀ ਲੋਕਾਂ ਦੇ ਮੁੱਦੇ ਛੱਡ ਕੇ ਆਪਣੇ ਘਰ ਭਰਨ ਨੂੰ ਲੱਗੇ ਹੋਏ ਨੇ ਲੀਡਰ।
ਸਟੇਟ ਦੇ ਲੋਕਾਂ ਦੇ ਮੁੱਦੇ ਨੂੰ ਛੱਡ ਕੇ ਆਪਣੇ ਸੈਲਫ ਇੰਟਰਸਟ ਦੇ ਵਿੱਚ ਸਾਰੇ ਕਰ ਰਹੇ ਆ।
ਜੋਹਲ ਸਾਹਿਬ, ਜਿਵੇਂ ਪੰਜਾਬ ਦੇ ਵਿੱਚ ਹੁਣ ਤੱਕ ਅਲਾਇੰਸ ਤੇ ਇਲੈਕਸ਼ਨ ਲੜੇ ਜਾਂਦੇ ਸਨ ਅਕਾਲੀ ਦਲ ਔਰ ਬੀਜੇਪੀ ਵੱਲੋਂ, ਕਿਸਾਨ ਐਜੀਟੇਸ਼ਨ ਤੋਂ ਬਾਅਦ ਤਕੜਾ ਵਿਰੋਧ ਹੋ ਰਿਹਾ ਬੀਜੇਪੀ ਦਾ ਔਰ ਉਹਦਾ ਖਾਮਿਆਜ਼ਾ ਕਿਤੇ ਨਾ ਕਿਤੇ ਅਕਾਲੀ ਦਲ ਨੂੰ ਵੀ ਭੁਗਤਣਾ ਪੈ ਰਿਹਾ, ਕਿਉਂਕਿ
ਅਕਾਲੀ ਦਲ ਦੇ ਵਿਰੋਧ ਹੈਗਾ ਉੱਥੇ ਕੀ ਹੈ।
ਤੇ ਕੀ ਲੱਗਦਾ ਕਿ ਜਿਹੜੀ ਉਹਨਾਂ ਦੀ ਵੋਟ ਬੈਂਕ ਆ, ਉਹ ਕਿਤੇ ਨਾ ਕਿਤੇ ਆਪ ਔਰ ਕਾਂਗਰਸ 'ਚ ਡਿਵਾਈਡ ਹੋਏਗੀ, ਉਹਦਾ ਫਾਇਦਾ ਆਪ ਜਾਂ ਕਾਂਗਰਸ ਨੂੰ ਹੋ ਸਕਦਾ?
ਜਾਣੀ ਆ ਜਾਂ ਉਹ ਸਾਇਲੈਂਟ ਹੋ ਜਾਣਗੇ।
ਜਾਂ ਸਾਇਲੈਂਟ ਹੋ ਜਾਣਗੇ।
ਸਮਝੇ ਨਾ? ਕਿਤੇ ਨਾ ਕਿਤੇ ਜਾਣੀ ਹੈ। ਜਿਹੜੀ ਅਕਾਲੀਆਂ ਦੇ ਬਰਖਲਾਫ ਹੈ ਜਾਂ ਬੀਜੇਪੀ ਦੇ ਬਰਖਲਾਫ ਹੈ, ਉਹ ਜਾਣੀ ਜਾਂ ਕਾਂਗਰਸ ਨੂੰ ਜਾਂ ਆਪ ਨੂੰ ਜਾਂ ਅਕਾਲੀ ਮੈਂ ਕਿਸੇ ਨੂੰ ਨਹੀਂ ਪਾਉਣਗੇ ਉਹ। ਇਹੀ ਹੈ ਨਾ। ਫਾਰਮਰਸ ਜਿਹੜੇ ਆ, ਉਹ ਇਨਫੈਕਟ ਕਿਸੇ ਵੀ ਪਾਰਟੀ ਨੂੰ ਸਪੋਰਟ ਨਹੀਂ ਕਰ ਰਹੇ, ਸਹੀ ਮੈਨੂੰ ਪੁੱਛੋ ਤਾਂ। ਬੀਜੇਪੀ ਦੇ ਤੋਂ ਐਜੀਟੇਸ਼ਨ ਕਰਕੇ ਹੋਈ ਆ। ਇਹ ਜਿਹੜੀ ਹੈਗੀ ਆ, ਬਟ ਉਹਨਾਂ ਪਾਰਲੀਮੈਂਟ ਕੀਤਾ, ਆਪ ਦੇ ਬਰਖਲਾਫ ਵੀ ਕੀਤਾ ਹੋਇਆ। ਅਕਾਲੀਆਂ ਬਾਰੇ ਇਸ ਵੇਲੇ ਸਾਇਲੈਂਟ ਹੈ। ਮੈਂ ਤਾਂ ਪੁੱਛੋ ਤਾਂ ਅਕਾਲੀਆਂ ਦਾ ਵਿਰੋਧ ਵੀ ਨਹੀਂ ਹੋ ਰਿਹਾ, ਉਹਨਾਂ ਦੀ ਸਪੋਰਟ ਵੀ ਨਹੀਂ ਹੋ ਹਾਂ, ਲੇਕਿਨ ਉਹਨਾਂ ਦੇ ਅਕਾਲੀਆਂ ਦਾ ਕੁਝ ਕਮਿਟਡ ਕੈਂਡੀਡੇਟ ਜਿਹੜਾ ਹੈਗਾ, ਉਹ ਨਹੀਂ ਹਿੱਲੇਗਾ।
ਸਪੋਰਟ ਵੀ ਨਹੀਂ ਹੋ ਰਹੀ।
ਬਾਕੀ ਕੈਂਡੀਡੇਟ ਤੇ ਡਿਪੈਂਡ ਕਰਦਾ।
ਕੈਂਡੀਡੇਟ।
ਹੁਣ ਇਹਨਾਂ ਦਾ ਜਿਹੜਾ ਅਕਾਲੀਆਂ ਦਾ ਕੈਂਡੀਡੇਟ ਹੈ, ਇਹ ਹਾਲਾਂਕਿ ਐਮਐਲਏ ਇੱਕ ਜਗ੍ਹਾ ਦਾ ਜਗ੍ਹਾ, ਇਹਦਾ ਇਮੇਜ ਬੜਾ ਸਾਫ਼ ਹੈ। ਸਾਫ਼ ਇਮੇਜ ਹੈ ਇਸ ਬੰਦੇ ਦਾ ਔਰ ਮਿੱਠ ਬੋਲ ਰਿਹਾ ਹੈ, ਲੋਕਾਂ ਨਾਲ ਮਿਲਣਸਾਰ ਹੈ। ਇਹਦੀ ਆਪਣੀ ਪਰਸਨਲ ਵੀ ਹੈਗੀ ਹੈ। ਪਿੰਡਾਂ ਦੇ ਵਿੱਚ ਅਕਾਲੀ ਕਮਿਟਡ ਹੈਗੀ ਹੈ। ਹੁਣ ਇਹ ਡਿਪੈਂਡ ਕਰਦਾ ਕਿ ਇਹਨੂੰ ਸ਼ਹਿਰ ਚੋਂ ਕਿੰਨੀਆਂ ਕੁ ਵੋਟਾਂ ਪੈਂਦੀਆਂ।
ਜੀ, ਪੰਜਾਬ ਨੇ ਵੱਡੇ ਪੱਧਰ ਤੇ ਦੇਸ਼ ਦੀ ਨੁਮਾਇੰਦਗੀ ਕੀਤੀ ਹੈ, ਚਾਹੇ ਖੇਤੀਬਾੜੀ ਨੂੰ ਲੈ ਕੇ ਹਰੀ ਕ੍ਰਾਂਤੀ ਦੀ ਗੱਲ ਹੋਵੇ, ਵਾਈਟ ਰੈਵੋਲਿਊਸ਼ਨ ਹੋਵੇ, ਉਸ ਤੋਂ ਬਾਅਦ ਕਈ ਲੀਡਰ ਵੀ ਪੰਜਾਬ ਨੇ ਦਿੱਤੇ ਨੇ ਦੇਸ਼ ਨੂੰ। ਤੁਸੀਂ ਕਿਵੇਂ ਵੇਖਦੇ ਹੋ ਕਿ ਹੁਣ ਜਿਹੜੀ ਸਿਆਸਤ ਹੈ ਸਿਰਫ ਔਰ ਸਿਰਫ ਦੂਸ਼ਣਬਾਜ਼ੀ ਤੇ ਰਹਿ ਗਈ ਹੈ, ਬਲੇਮਿੰਗ ਕਰਨ ਲੱਗ ਗਏ ਨੇ, ਮੁੱਦਿਆਂ ਨੂੰ ਜਿਹੜਾ ਭੁਲਾਇਆ ਜਾ ਰਿਹਾ ਹੈ ਜਾਂ ਕਰੈਕਟਰ ਅਸੈਸੀਨੇਸ਼ਨ ਹੋਣ ਲੱਗ ਗਏ ਨੇ, ਉਸ ਨੂੰ ਕਿਵੇਂ ਵੇਖਦੇ ਹੋ ਕਿ ਇਹ ਚੀਜ਼ਾਂ ਗਲਤ ਨੇ?
ਗੱਲ ਸਿੰਪਲ ਹੈ, ਜਿਹੜੇ ਇੰਡੀਆ ਦੇ ਔਰ ਪੰਜਾਬ ਦੇ ਮੁੱਦੇ ਜਿਹੜੇ ਆ, ਬਹੁਤ ਗੰਭੀਰ ਮੁੱਦੇ ਆ। ਉਹਨੂੰ ਕੋਈ ਵੀ ਸੋਲੂਸ਼ਨ ਨਹੀਂ ਕਰ ਸਕਦਾ, ਨਾ ਕਿਸੇ ਨੇ ਕੋਸ਼ਿਸ਼ ਕੀਤੀ ਹੈ ਉਹਨੂੰ ਸੋਲੂਸ਼ਨ ਕਰਨ ਦੀ ਤੇ ਨਾ ਅੱਜ ਤੱਕ ਹੋਇਆ ਤੇ ਨਾ ਮੁਸ਼ਕਲ ਦੇ ਦੇ। ਸੋ ਸਾਰੇ ਉਹ ਮੁੱਦਿਆਂ ਤੋਂ ਭਟਕ ਰਹੇ ਆ। ਭਟਕ ਕੇ ਇੱਕ ਦੂਜੇ ਦੇ ਕੱਪੜੇ ਲਾਹੁਣ ਡਏ ਹੋਏ ਆ। ਮੁੱਦਿਆਂ ਤੋਂ ਗੱਲ ਹੀ ਨਹੀਂ ਕਰਦਾ। ਸਮਝੇ ਨਾ? ਸੋ ਇਹ ਇੱਕ ਦੂਜੇ ਦੇ ਕੱਪੜੇ ਲਾਹੁੰਦੇ ਆ। ਉਹਨਾਂ ਕੋਲ ਹੈ ਨਹੀਂ ਸੋਲੂਸ਼ਨ ਕੋਈ ਵੀ ਇਹਦਾ।
ਉਹ ਜੋ ਸੋਲੂਸ਼ਨ ਹੈ ਉਹਨੂੰ ਉਹ ਸਮਝਦੇ ਵੀ ਸਾਨੂੰ ਵੋਟ ਨਹੀਂ ਪੈਣੀ। ਉਹ ਸੋਲੂਸ਼ਨ ਲਈ ਤਾਂ ਸਾਨੂੰ ਉਹ ਲੀਡਰ ਚਾਹੀਦਾ ਜਿਹੜਾ ਆਪਣੇ ਇੰਟਰਸਟ ਨੂੰ ਤਿਆਗ ਕੇ ਇਹ ਸੋਚ ਲੈ ਕਿ ਮੈਂ ਅਗਲੀ ਇਲੈਕਸ਼ਨ ਜਿੱਤਾ ਨਾ ਜਿੱਤਾ ਖਤਮ ਹੋਇਆ ਕੁਝ ਨਹੀਂ, ਇਹ ਮੈਂ ਆਪਣਾ ਸਟੇਟ ਨੂੰ ਜਾਂ ਆਪਣੀ ਕੰਟਰੀ ਨੂੰ ਸੁਧਾਰਨਾ ਹੈ। ਉਹ ਜਿਹੜਾ ਉਹ ਹਾਰਡ ਡਿਸੀਜਨ ਲੈ ਸਕੇ, ਪੋਲੀਟੀਕਲ will gather ਕਰ ਸਕੇ ਔਰ ਸਟੇਟ ਦੇ ਇਕੋਨਮੀ ਦੇ ਜਿਹੜੀ ਆ ਸੋਸ਼ਲ ਆਸਪੈਕਟਸ ਦੇ ਉਹਦੇ ਹੱਕ ਵਿੱਚ ਫੈਸਲੇ ਲੈ ਸਕੇ।
ਮੌਜੂਦਾ ਸਿਆਸਤਦਾਨਾਂ ਦੇ ਵਿੱਚੋਂ ਕਿਸੇ ਨੂੰ ਤੁਸੀਂ ਵੇਖਦੇ ਹੋ ਕਿ ਅਜਿਹੀ ਪਰਸਨੈਲਿਟੀ ਦਾ ਮਾਲਕ ਹੋਵੇ, ਜੇਕਰ ਕਿਸੇ ਇੱਕ ਜਾਂ ਦੋ ਦਾ ਨਾਮ ਲੈਣਾ ਹੋਵੇ?
ਦੇਖੋ ਬੜਾ ਮੈਂ ਕਿਸੇ ਦਾ ਨਾਂ ਨਹੀਂ ਲੈਂਦਾ, ਮੈਂ ਤਾਂ ਓਪਨਲੀ ਕਹਿੰਦਾ ਕਿ ਸਾਡੇ ਕੋਲ ਲੀਡਰ ਹੈ ਨਹੀਂ।
ਜੀ, ਕਮੀ ਲੀਡਰਸ਼ਿਪ ਦੀ ਹੈ ਤੁਹਾਡੇ।
ਇਹ ਗੱਲ ਹੈ, ਲੀਡਰਸ਼ਿਪ ਦੀ ਕਮੀ ਆ। ਉਹ ਲੀਡਰ ਜਿਹੜਾ ਪੰਜਾਬ ਦੇ ਹੱਕ ਵਿੱਚ ਫੈਸਲੇ ਲੈ ਸਕੇ, ਹਾਰਡ ਡਿਸੀਜਨ ਲੈ ਸਕੇ, ਇਹ ਦੇਖਦੇ ਹੋਏ ਜਾਂ ਮੈਨੂੰ ਵੋਟ ਪੈਣੇ ਜਾਂ ਨਹੀਂ ਪੈਣੇ, ਸਮਝਿਆ?
ਜੀ ਜੀ,
ਹੁਣ ਕਾਂਗਰਸ ਨੇ ਪਿਛਲੇ ਸਾਲ ਖਰਾਬ ਹੀ ਕੀਤੇ ਆ, ਬੰਦੇ ਨੇ ਕੱਖ ਨਹੀਂ ਕੀਤਾ
ਜੀ,
ਬੈਠਾ ਰਿਹਾ ਧਰਨਾ ਮਾਰ ਕੇ। ਤੋ ਦੇਖ ਹੀ ਲਿਆ ਵੀ ਉਹਨਾਂ ਨੂੰ ਪਾਕਿਸਤਾਨ ਦੀ ਬੀਬੀ ਸੀ
ਜੀ,
ਉਹਦਾ ਦਬਦਬਾ ਰਿਹਾ
ਜੀ
4 ਸਾਲ।
ਬਿਲਕੁਲ।
ਆਹੋ, ਤੇ ਕੀ ਤਰੱਕੀ ਹੋਣੀ ਆ? ਆਪ ਦੇ ਵਿੱਚ ਹੁਣ ਜਿਹੜੇ ਜਿਹੜੇ 50% ਉਹ ਕਾਂਗਰਸੀ ਗਏ ਹੋਏ ਆ। ਇਹਦੇ ਵਿੱਚ ਜਿਹੜੀ ਆ Bhagwant Mann is a good person, ਕੋਈ ਮੈਂ ਕੋਈ ਮਾੜਾ ਨਹੀਂ ਬੰਦਾ, ਲੇਕਿਨ ਇਨਐਕਸਪੀਰੀਅੰਸਡ ਹੈ।
ਜੀ।
ਹਾਜ਼ਰ ਜਵਾਬ ਹੋਣਾ, ਜੈਸਟਰ ਹੋਣਾ, ਅਲਰਟ ਦਿਮਾਗ ਹੋਣਾ, that's different thing, ਲੇਕਿਨ ਸਟੇਟ ਨੂੰ ਮੈਨੇਜ ਕਰਨਾ ਉਹ ਤੋਂ ਬਹੁਤ ਵੱਖਰਾ ਹੈ, ਵੱਖਰੀ ਚੀਜ਼ ਹੈ।
ਜੀ, ਜੀ। ਡਿਸੀਜਨ ਮੇਕਰ ਹੋਣਾ ਵੀ ਚਾਹੀਦਾ ਹੈ।
ਹਾਂ, ਉਹਦੇ ਕੋਲ ਕੋਈ, ਮੈਂ ਸਮਝਦਾ ਕਿ ਕੋਈ ਸਹੀ ਐਡਵਾਈਜ਼ਰ ਨਹੀਂ ਹੈ।
ਜੀ।
ਇਹ 'ਤੇ ਚਾਹੀਦਾ ਸੀ ਕਿ ਇਸ ਇੱਕ ਐਡਵਾਈਜ਼ਰਸ ਦੀਆਂ ਕਮੇਟੀਆਂ ਬਣਾਉਂਦਾ, ਇੰਡਸਟਰੀਲਿਸਟ ਦੇ, ਐਗਰੀਕਲਚਰ ਦੇ, ਐਜੂਕੇਸ਼ਨ ਦੇ, ਪੰਜ ਚਾਰ, ਉਹਨਾਂ ਨੂੰ ਗਾਈਡ ਕਰਦੇ।
ਜੀ, ਜੀ।
ਹੀ ਡਿਪੈਂਡਡ ਅਪਨ ਦੀ ਆਪਣੀ ਜਿਹੜੀ ਆ ਬਿਊਰੋਕ੍ਰੇਸੀ,
ਜੀ,
ਬਹੁਤ ਸਾਰੀਆਂ ਗਲਤੀਆਂ ਕੀਤੀਆਂ। ਸੋ ਬਾਕੀ ਜਿਹੜੇ ਅਸਲੀ ਮੁੱਦੇ ਨੂੰ ਤਾਂ ਟੈਕਲ ਉਹ ਨਹੀਂ ਕਰ ਸਕਿਆ। ਕਿਉਂਕਿ 92 ਸੀਟਾਂ ਥੋੜ੍ਹੀਆਂ ਨਹੀਂ ਹੁੰਦੀਆਂ, ਜ਼ਮੀਨ ਅਸਮਾਨ ਹਿਲਾ ਸਕਦਾ ਬੰਦਾ।
ਜੀ, ਜੀ।
ਕੀਤਾ ਨਹੀਂ, ਪਰ ਇਹ ਵੀ ਓਪਰਚੁਨਿਟੀ ਜਾਂਦੀ ਰਹੀ।
ਐਕਸਪੀਰੀਅੰਸ ਦੀ ਕਮੀ ਤੁਸੀਂ ਕਹਿ ਸਕਦੇ ਹੋ?
ਜਿਹੜੀ ਕਿ ਮੈਂ ਕਹਿੰਦਾ ਉਸੇ ਹੀ ਰੱਟ 'ਚ ਉਹ ਪੈ ਗਿਆ ਜਿਹੜੀ ਦੂਜੀ ਪਹਿਲੇ ਪੋਲੀਟੀਸ਼ੀਅਨ ਸੀ ਆਹੋ।
ਜੋ ਪਹਿਲਾਂ ਚੱਲ ਰਿਹਾ ਸੀ। ਸੋ ਜੌਹਲ ਸਾਹਿਬ, ਅੰਤ ਵਿੱਚ ਜੇ ਗੱਲ ਕੀਤੀ ਜਾਵੇ, ਵੋਟਰ ਕਿਵੇਂ ਸਿਆਣਾ ਹੋਵੇ, ਵੋਟਰ ਕਿਵੇਂ ਸੂਝਵਾਨ ਹੋਵੇ, ਜਿਹੜੇ ਇਹ ਮੁੱਦੇ ਹੁਣ ਸਿਆਸਤ ਚੋਂ ਗਾਇਬ ਹੋ ਰਹੇ ਨੇ ਜਾਂ ਲੀਡਰ ਜਿਹੜੇ ਨੇ ਆਪਣੇ ਪਰਸਨਲ ਇੰਟਰਸਟ ਵਾਸਤੇ ਇਹਨਾਂ ਮੁੱਦਿਆਂ ਨੂੰ ਲੁਕਾ ਰਹੇ ਨੇ, ਲੋਕ ਕਿਵੇਂ ਜਾਗਰੂਕ ਹੋਣ ਔਰ ਆਪਣੀ ਵੋਟ ਦੀ ਜਿੱਥੇ ਸਹੀ ਵਰਤੋਂ ਕਰਨ ਔਰ ਇਸ ਲੀਡਰਸ਼ਿਪ ਕ੍ਰਾਈਸਿਸ ਨੂੰ ਦੂਰ ਕੀਤਾ ਜਾ ਸਕੇ?
ਦੇਖੋ ਗੱਲ ਆ ਵੋਟ ਦੀ ਕਿ ਇਸ ਕ੍ਰਾਈਸਿਸ ਨੂੰ ਦੂਰ ਕਰਨ ਲਈ ਅੱਜ ਤੋਂ 15-20 ਸਾਲ ਪਹਿਲਾਂ ਜਦੋਂ ਨੋਟਾ ਲੱਗਾ,
ਜੀ ਜੀ,
ਉਦੋਂ ਪਹਿਲਾਂ ਅਸੀਂ ਸੀਨੀਅਰ ਸਿਟੀਜ਼ਨ ਇਕੱਠੇ ਹੋ ਕੇ ਫੈਸਲਾ ਕੀਤਾ ਔਰ ਮੈਂ 12,000 ਵੋਟਰਸ ਦੇ ਦਸਤਖਤ ਕਰਾ ਕੇ ਨਾਲ ਟੈਲੀਫੋਨ ਦੇ ਕੇ, ਐਡਾ ਵੱਡਾ ਥਈਆ ਸੀਗਾ ਜਿਹਦੇ 'ਤੇ ਅਸੀਂ ਨੋਟਾ ਮੰਗਿਆ ਜਿਹੜਾ ਇਲੈਕਸ਼ਨ ਕਮਿਸ਼ਨ ਦੇ ਚੇਅਰਮੈਨ ਨੂੰ, ਆਪਣਾ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ, ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ, ਪ੍ਰਾਈਮ ਮਿਨਿਸਟਰ ਨੂੰ, ਵੱਡੀਆਂ ਪਾਰਟੀਆਂ ਦੇ ਲੀਡਰਾਂ ਨੂੰ ਉਹ ਅਸੀਂ ਭੇਜੇ।
ਜੀ ਜੀ, ਜੀ, ਜੀ,
ਬੜੀ ਮਿਹਨਤ ਕੀਤੀ,
ਜੀ,
ਨੋਟਾ ਮੰਗਿਆ। ਜੋ ਅਸੀਂ ਮੰਗਿਆ ਉਹ ਨਹੀਂ ਦਿੱਤਾ ਇਹਨਾਂ ਨੇ।
ਜੀ,
ਨੋਟਾ ਤਾਂ ਦੇਤਾ, ਪਰ ਸਾਰੀਆਂ ਉਹਦੀਆਂ ਪਾਵਰਸ ਕੱਢ ਕੇ ਅਸੀਂ ਇਹ ਮੰਗਿਆ ਸੀ ਵੀ ਨੋਟੇ ਨੂੰ ਇੱਕ ਕੈਂਡੀਡੇਟ ਗਿਣਿਆ ਜਾਵੇ।
ਜੀ, ਜੀ,
ਜੇ ਉਹ ਜਿੱਤ ਜਾਏ, ਮਤਲਬ ਸਾਰਿਆਂ ਨਾਲੋਂ ਜ਼ਿਆਦਾ ਵੋਟਾਂ ਹੋਣ, ਤਾਂ ਉਸ ਕੰਸਟੀਚੁਐਂਸੀ ਦੀ ਇਲੈਕਸ਼ਨ ਕੈਂਸਲ ਹੋ ਜਾਏ ਔਰ ਉਹ ਜਿਹੜੇ ਕੈਂਡੀਡੇਟ ਨੇ ਉਹਦੇ, ਉਹ ਸਾਰੇ 6 ਸਾਲ ਲਈ ਜਿਹੜੇ ਆ ਕਰ ਦੇਣ, 6 ਸਾਲ ਲਈ ਉਹਨਾਂ ਨੂੰ ਮਨਾ ਕਰ ਦੇਣ, ਬੈਨ ਕਰ ਦੇਣ, ਨਵੇਂ ਕੈਂਡੀਡੇਟ ਆਉਣ।
ਜੀ, ਬੈਨ ਕਰ ਦਿੱਤਾ ਜਾਵੇ, ਜੀ।
ਇਹ ਜੇ ਇੱਕ ਵਾਰੀ ਇਹ ਕਰਕੇ ਦੇਖ ਲੈਣ ਲੋਕਾਂ ਨੇ, ਵੋਟਾਂ ਨੇ ਦੇਖ ਕੇ ਤਾਂ ਲੋਕਾਂ ਨੂੰ ਰਿਜੈਕਟ ਕਰਦੇ ਆ।
ਜੀ।
ਉਹ ਨੋਟਾ ਹੈਗਾ ਸਾਡੇ ਕੋਲ ਅਲਟਰਨੇਟ, ਪਰ ਉਹਦੀ ਮੂਹਰੇ ਪਾਵਰ ਹੈ ਨਹੀਂ।
ਜੀ,
ਉਹ ਪਾਵਰ ਖਿੱਚ ਲਈ ਇਹਨਾਂ ਨੇ।
ਜੀ, ਉਹ ਹੋਇਆ ਨਾ ਹੋਇਆ ਇੱਕ ਬਰਾਬਰ ਹੈ।
ਨਾ ਹੋਇਆ ਇੱਕ ਬਰਾਬਰ ਹੈ।
ਜੀ
ਇਹ ਹਾਲਤ ਹੋਈ। ਸੋ ਲੋਕਾਂ ਕੋਲ ਇਸ ਵੇਲੇ ਆਟਮ ਨਹੀਂ,
ਜੀ,
ਉਹ ਸ਼ਸ਼ੋਪੰਚ ਹੈ।
ਜੀ,
ਪਰਸਨਲ ਇੰਟਰਸਟ ਨਹੀਂ ਵੋਟਾਂ, ਪਰਸਨਲ ਇੰਟਰਸਟ ਨਹੀਂ ਕੈਂਡੀਡੇਟ ਹੈ, ਪਰਸਨਲ ਇੰਟਰਸਟ ਨਾਲ ਹੀ ਵੋਟਾਂ ਪਾਉਣੀਆਂ ਲੋਕਾਂ ਨੇ।
ਜੀ,
ਹਾਂ, ਮੇਰਾ ਕਿਹੜੇ 'ਚ ਇੰਟਰਸਟ ਹੈ, ਕਿਹੜਾ ਬੰਦਾ ਮੈਨੂੰ ਚੰਗਾ ਹੋ ਸਕਦਾ, ਇਹ ਨਹੀਂ ਮੈਂ ਕਿਹੜਾ ਬੰਦਾ ਸਟੇਟ ਨੂੰ ਚੰਗਾ ਹੋ ਸਕਦਾ ਜਾਂ ਕੰਟਰੀ ਨੂੰ ਚੰਗਾ ਹੋ ਸਕਦਾ।
ਜੀ, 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 ਜੀ,
ਮੈਂ ਦੇਖਣਾ ਮੈਂ ਕਿਹੜਾ ਬੰਦਾ ਮੈਨੂੰ ਚੰਗਾ ਹੋ। ਉਹ ਵੋਟਰ ਵੀ ਉੱਥੇ ਆ ਗਿਆ, ਲੀਡਰ ਵੀ ਉੱਥੇ ਆ ਗਿਆ।
ਤੇ ਲੀਡਰ ਵੀ ਉੱਥੇ ਹੈ।
ਆਹ ਗੱਲ ਹੈ। ਤੇ ਸਰ ਟੋਟਲੀ ਅਨਸਰਟਨ ਹੈ, ਕੋਈ ਸਰਵੇ ਤੁਹਾਨੂੰ ਸੱਚ ਨਹੀਂ ਦੱਸੇਗੀ।
ਜੀ ਜੀ, ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਸਾਡੇ ਨਾਲ Sardara Singh Johal, ਜਿਨ੍ਹਾਂ ਨੇ ਵਿਸ਼ੇਸ਼ ਤੌਰ ਤੇ ਲੋਕ ਸਭਾ 2024 ਨੂੰ ਪੰਜਾਬ ਔਰ ਦੇਸ਼ ਦੇ ਇਲੈਕਸ਼ਨ ਨੂੰ ਲੈ ਕੇ ਇੱਕ ਚਰਚਾ ਕੀਤੀ।
Thank you bye.
ਸੋ ਨਿਚੋੜ ਇਹੀ ਨਿਕਲਿਆ ਕਿ ਤਾਣਾ ਜਿਹੜਾ ਬਹੁਤ ਜ਼ਿਆਦਾ ਉਲਝਿਆ, ਚਾਹੇ ਲੀਡਰ ਹੋਣ ਜਾਂ ਵੋਟਰ ਹੋਣ, ਕਿਤੇ ਨਾ ਕਿਤੇ ਪਰਸਨਲ ਇੰਟਰਸਟ ਜਿਹੜਾ ਜ਼ਿਆਦਾ ਚੱਲ ਰਿਹਾ। ਲੀਡਰ ਆਪਣੇ ਨਿੱਜੀ ਫਾਇਦੇ ਦੇ ਲਈ ਵੋਟਰ ਨੂੰ ਗੁੰਮਰਾਹ ਕਰ ਰਿਹਾ ਔਰ ਵੋਟਰ ਵੀ ਕਿਤੇ ਨਾ ਕਿਤੇ ਹੁਣ ਆਪਣੇ ਫਾਇਦੇ ਦੇ ਲਈ ਸਾਇਲੈਂਟ ਹੋ ਕੇ ਬੈਠਾ ਔਰ ਮੌਕੇ ਤੇ ਹੀ ਇਹ ਚੀਜ਼ ਪਤਾ ਲੱਗੇਗੀ ਕਿ ਕਿਸ ਪਾਰਟੀ ਨੂੰ ਉਹ ਸਪੋਰਟ ਕਰੇਗਾ। ਕੈਮਰਾਮੈਨ ਸਤਵੰਤ ਮਠਾੜੂ ਦੇ ਨਾਲ ਮੈਂ ਅਮਨ ਸਿੰਘ, Ludhiana Times.